ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਆਪਣੇ ਚੈਨਲ BODYDOSE ਤੇ ਬਹੁਤ-ਬਹੁਤ ਸਵਾਗਤ ਹੈ। ਇਹ ਚੈਨਲ ਆਪਣਾ ਸਟਾਰਟ ਕਰਨ ਦਾ ਮੋਟਿਵ ਹੀ ਇਹ ਹੈ ਕਿ ਹਰ ਇੱਕ ਸਪਲੀਮੈਂਟ ਬਾਰੇ ਪ੍ਰੋਪਰ ਜਾਣਕਾਰੀ ਤੁਹਾਡੇ ਤੱਕ ਅਸੀਂ ਪਹੁੰਚਾ ਸਕੀਏ ਤੇ ਤੁਹਾਨੂੰ ਬੈਸਟ ਟਿਪਸ ਹਮੇਸ਼ਾ ਦੇ ਸਕੀਏ। ਤੁਹਾਡਾ ਹਾਰਡ ਮਨੀ ਹੈ ਜਿਹੜਾ ਪੈਸਾ, ਉਹ ਕਿਸੇ ਵੀ ਗਲਤ ਸਪਲੀਮੈਂਟ ਤੇ ਵੇਸਟ ਨਾ ਹੋਵੇ ਜਿਹਦੀ ਐਕਚੁਅਲ 'ਚ ਤੁਹਾਨੂੰ ਜ਼ਰੂਰਤ ਹੀ ਨਹੀਂ ਹੈਗੀ। ਸੋ BODYDOSE ਤੇ ਹਮੇਸ਼ਾ ਦੋ ਚੀਜ਼ਾਂ ਜੈਨੂਅਨ ਹੀ ਮਿਲਣਗੀਆਂ, ਸਲਾਹ ਐਂਡ ਸਪਲੀਮੈਂਟਸ। ਇੱਕ ਦੋ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਸ਼ੇਅਰ ਕੀਤੀ ਤੁਹਾਡੇ ਨਾਲ, ਇੱਕ ਸਪਲੀਮੈਂਟ ਜਿਹੜਾ ਕਿ ZMA ਹੈ, ਜਿਹਨੂੰ ਆਪਾਂ ਇੱਕ ਸੀਕਰੇਟ ਵੈਪਨ ਕਿਹਾ ਸੀ ਕਿ ਜਿਹਦੇ ਤੁਹਾਡੀ ਹੈਲਥ ਲਈ ਬਹੁਤ ਸਾਰੇ ਬੈਨੀਫਿਟਸ ਹੈ। ਉਹਦੇ ਰਿਗਾਰਡਿੰਗ ਜਦੋਂ ਵੀਡੀਓ ਪਾਈ ਤਾਂ ਸਾਨੂੰ ਬਹੁਤ ਸਾਰੀਆਂ ਕੁਆਰੀਜ਼ ਆਈਆਂ ਕਿ ਇਹ ਸਾਨੂੰ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ, ਅਗਰ ਲੈਣਾ ਚਾਹੀਦਾ ਤਾਂ ਇਹਦੀ ਸਹੀ ਟਾਈਮਿੰਗ ਕੀ ਹੈ, ਇਹਦੀ ਸਹੀ ਡੋਜ਼ ਕੀ ਹੈ, ਮੇਲਸ ਇਹਨੂੰ ਯੂਜ਼ ਕਰ ਸਕਦੇ ਆ, ਫੀਮੇਲਸ ਇਹਨੂੰ ਯੂਜ਼ ਕਰ ਸਕਦੇ, ਬਹੁਤ ਸਾਰੇ ਸਵਾਲ। ਸੋ ਅਸੀਂ ਇਹ ਜ਼ਰੂਰਤ ਸਮਝੀ ਕਿ ਸਵਾਲ ਤਾਂ ਹਰ ਇੱਕ ਦੇ ਮਨ ਦੇ ਵਿੱਚ ਆਉਂਦੀ ਹੈ, ਬਟ ਪੁੱਛਦਾ ਕੋਈ ਕੋਈ ਹੁੰਦਾ। ਸੋ ਅੱਜ ZMA supplement ਬਾਰੇ ਤੁਹਾਡੇ ਸਾਰੇ ਡਾਊਟਸ ਆਪਾਂ ਕਲੀਅਰ ਕਰ ਦੇਣੇ ਆ। ਇਸ ਤੋਂ ਬਾਅਦ ਇਸ ਸਪਲੀਮੈਂਟ ਬਾਰੇ ਤੁਹਾਨੂੰ ਕਿਸੇ ਨੂੰ ਪੁੱਛਣ ਦੀ ਜ਼ਰੂਰਤ ਨਹੀਂ ਪੈਣੀ, ਉਲਟਾ ਤੁਸੀਂ ਸਾਰਿਆਂ ਨੂੰ ਦੱਸਿਆ ਕਰੋਗੇ ਕਿ ਅਗਰ ਯਾਰ ZMA ਬਾਰੇ ਤੇਰਾ ਕੋਈ ਵੀ ਡਾਊਟ ਹੈ ਤਾਂ ਮੈਨੂੰ ਪੁੱਛ ਤੂੰ, ਮੈਂ ਕਲੀਅਰ ਕਰਦਾ ਹੈਗਾ। ਸੋ ਚਲੋ ਸਟਾਰਟ ਕਰਦੇ ਹਾਂ ਆਪਣੀ ਇਹ ਵੀਡੀਓ ZMA ਦਾ ਬ੍ਰੇਕਡਾਊਨ। ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਕਿ ZMA actual 'ਚ ਹੈ ਕੀ। ZMA ਇੱਕ ਤਿੰਨ ਪਾਵਰਫੁਲ ਨਿਊਟਰੀਐਂਟਸ ਤੋਂ ਬਣਿਆ ਹੋਇਆ ਸਪਲੀਮੈਂਟ ਹੈ, ਜਿਹੜੇ ਹੈਗੇ ਆ ਜ਼ਿੰਕ ਤੇ ਮੈਗਨੀਜ਼ੀਅਮ ਐਂਡ ਵਿਟਾਮਿਨ B6, ਮਤਲਬ ZMA। ZMA ਦੇ ਆਪਣੀ ਹੈਲਥ ਲਈ ਬਹੁਤ ਸਾਰੇ ਬੈਨੀਫਿਟਸ ਹੈ, ਮਤਲਬ ਮੇਨਲੀ ਇਹ ਆਪਣੇ ਮਸਲਸ ਨੂੰ ਰਿਕਵਰ ਕਰਦਾ, ਬਾਡੀ ਨੂੰ ਰਿਲੈਕਸ ਕਰਦਾ ਅਤੇ ਆਪਾਂ ਨੂੰ ਇੱਕ ਡੀਪ ਸਲੀਪ ਦਿੰਦਾ, ਮਤਲਬ ਆਪਾਂ ਵਧੀਆ ਤਰੀਕੇ ਨਾਲ ਆਪਦੀ ਨੀਂਦ ਨੂੰ ਪੂਰਾ ਕਰ ਸਕਦੇ ਹਾਂ। ਐਂਡ ਨੀਂਦ ਦਾ ਆਪਣੀ ਬਾਡੀ ਦੇ ਲਈ, ਆਪਣੀ ਹੈਲਥ ਲਈ, ਆਪਣੀ ਲਾਈਫ ਦੇ ਵਿੱਚ ਸਭ ਤੋਂ ਇੰਪੋਰਟੈਂਟ ਰੋਲ ਹੈ। ਅਗਰ ਤੁਸੀਂ ਹੈਲਥੀ ਰਹਿਣਾ ਚਾਹੁੰਦੇ ਹੋ ਅਤੇ ਇਸੇ ਨੂੰ ਹੀ ਅੱਜ ਕੱਲ੍ਹ ਆਪਾਂ ਇੰਪੋਰਟੈਂਟ ਨਹੀਂ ਸਮਝਦੇ ਐਂਡ 1-2 ਵਜੇ ਤੱਕ ਸਕਰੀਨ ਟਾਈਮ ਹੀ ਹੁੰਦਾ ਆਪਣਾ, 1-2 ਵਜੇ ਤੱਕ ਮੋਬਾਈਲ ਵਗੈਰਾ ਯੂਜ਼ ਕਰੀ ਜਾਂਦੇ ਰਹਿੰਦੇ ਹਾਂ। ਸੋ ਇਹ ਬਹੁਤ ਗਲਤ ਗੱਲ ਹੈ। ਨੀਂਦ ਨੂੰ ਕਦੇ ਵੀ ਤੁਸੀਂ ਲਾਈਟਲੀ ਨਹੀਂ ਲੈਣਾ। ਅਗਰ ਤੁਹਾਡੀ ਸਲੀਪ ਪ੍ਰੋਪਰ ਹੈ ਤਾਂ ਤੁਹਾਡੀ ਰਿਕਵਰੀ ਪ੍ਰੋਪਰ ਹੈ, ਅਗਰ ਰਿਕਵਰੀ ਪ੍ਰੋਪਰ ਹੈ ਤਾਂ ਨੈਕਸਟ ਡੇ ਤੁਸੀਂ ਹਮੇਸ਼ਾ ਐਨਰਜੈਟਿਕ ਅਤੇ ਸਟਰੋਂਗ ਫੀਲ ਕਰੋਗੇ। ਸੋ ਨੀਂਦ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਹੈ ਤੁਹਾਡੀ ਹੈਲਥ ਲਈ। ਸੋ ZMA deep sleep ਦੇ ਵਿੱਚ, ਰਿਕਵਰੀ ਦੇ ਵਿੱਚ ਬਹੁਤ ਹੈਲਪਫੁਲ ਸਪਲੀਮੈਂਟ ਹੈ ਜ਼ਿੰਕ, ਮੈਗਨੀਜ਼ੀਅਮ ਐਂਡ ਵਿਟਾਮਿਨ B6। ਹੁਣ ਗੱਲ ਕਰਦੇ ਹਾਂ ZMA ਦੇ Z ਬਾਰੇ, ਮਤਲਬ ਜ਼ਿੰਕ ਬਾਰੇ, ਕਿ ਜ਼ਿੰਕ ਦਾ ਆਪਣੀ ਬਾਡੀ ਦੇ ਵਿੱਚ ਕੀ ਰੋਲ ਹੈ।
ਜ਼ਿੰਕ ਇੱਕ ਮਿਨਰਲ ਹੈ ਜਿਹੜਾ ਕਿ ਪ੍ਰੋਟੀਨ ਸਿੰਥੇਸਿਸ ਨੂੰ ਵਧਾਉਂਦਾ ਹੈਗਾ। ਪ੍ਰੋਟੀਨ ਸਿੰਥੇਸਿਸ ਇੱਕ ਬਾਇਓਲੋਜੀਕਲ ਪ੍ਰੋਸੈਸ ਹੈ, ਇਹਦੇ ਬਾਰੇ ਡਿਟੇਲ 'ਚ ਆਪਾਂ ਕਿਸੇ ਹੋਰ ਵੀਡੀਓ 'ਚ ਗੱਲ ਕਰ ਲਾਂਗੇ, ਬਟ ਬੇਸਿਕਲੀ ਤੁਸੀਂ ਇਹ ਸਮਝ ਲਓ ਕਿ ਜ਼ਿੰਕ ਤੁਹਾਡੀ ਇਮਿਊਨਿਟੀ ਅਤੇ ਪ੍ਰੋਟੀਨ ਸਿੰਥੇਸਿਸ ਨੂੰ ਸਪੋਰਟ ਕਰਦਾ ਹੈਗਾ। ਐਂਡ ਸਭ ਤੋਂ ਵੱਧ ਫਾਇਦੇ ਵਾਲੀ ਗੱਲ, ਇਹ ਤੁਹਾਡਾ ਜਿਹੜਾ ਨੰਬਰ 1 ਮੇਲ ਹਾਰਮੋਨ ਆ ਮੇਲਸ ਦੇ ਵਿੱਚ, ਟੈਸਟੋਸਟੀਰੋਨ ਲੈਵਲਸ ਨੂੰ ਨੈਚੁਰਲੀ ਤਰੀਕੇ ਨਾਲ ਬੂਸਟ ਕਰਦਾ ਹੈਗਾ। ਅਗਰ ਤੁਹਾਡੀ ਬਾਡੀ ਦੇ ਵਿੱਚ ਜ਼ਿੰਕ ਦੀ ਡੈਫੀਸ਼ੀਐਂਸੀ ਹੁੰਦੀ ਹੈ ਤਾਂ ਤੁਹਾਡੀ ਇਮਿਊਨਿਟੀ ਵੀਕ ਹੋ ਜਾਏਗੀ ਐਂਡ ਤੁਹਾਡੇ ਮਸਲ ਰਿਕਵਰੀ ਵੀ ਬਹੁਤ ਸਲੋ ਹੋ ਜਾਊਗੀ। ਇਮਿਊਨਿਟੀ ਵੀਕ ਹੋ ਗਈ ਤਾਂ ਤੁਸੀਂ ਜਲਦੀ ਇਨਫੈਕਟਡ ਹੋ ਸਕਦੇ ਹੋ, ਮਤਲਬ ਤੁਸੀਂ ਜਲਦੀ ਬਿਮਾਰ ਪੈ ਸਕਦੇ ਹੋ। ਸੋ ਬਿਮਾਰੀਆਂ ਤੋਂ ਬਚਣ ਲਈ ਇਮਿਊਨਿਟੀ ਤੁਹਾਡੀ ਹਮੇਸ਼ਾ ਸਟਰੋਂਗ ਹੋਣੀ ਚਾਹੀਦੀ ਹੈ। ਸੋ ਜ਼ਿੰਕ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਤੁਹਾਡੀ ਹੈਲਥ ਦੇ ਵਿੱਚ। ਫਿਰ ਆਉਂਦਾ ZMA ਦਾ M, ਮਤਲਬ ਮੈਗਨੀਜ਼ੀਅਮ। ਮੈਗਨੀਜ਼ੀਅਮ ਤੁਹਾਡੇ ਮਸਲਸ ਨੂੰ ਰਿਲੈਕਸ ਕਰਦਾ ਅਤੇ ਤੁਹਾਡੇ ਨਰਵਸ ਸਿਸਟਮ ਨੂੰ ਸਪੋਰਟ ਕਰਦਾ। ਨਰਵਸ ਸਿਸਟਮ ਨੂੰ ਸਪੋਰਟ ਮਤਲਬ ਸਪੋਜ਼ ਤੁਸੀਂ ਵਰਕਆਊਟ ਕਰ ਰਹੇ ਹੋ, ਵਰਕਆਊਟ ਦੇ ਦੌਰਾਨ ਜੋ ਮਸਲ ਤੁਸੀਂ ਫੀਲ ਕਰ ਰਹੇ ਹੋ, ਜੋ ਮਸਲ ਦੇ ਵਿੱਚ ਪੰਪ ਫੀਲ ਕਰ ਰਹੇ ਹੋ, ਜੋ ਤੁਹਾਡਾ ਮਸਲ ਮਾਈਂਡ ਕਨੈਕਸ਼ਨ ਬਣ ਰਿਹਾ, ਉਸ ਦੇ ਪਿੱਛੇ ਇੱਕ ਰੀਜ਼ਨ ਮੈਗਨੀਜ਼ੀਅਮ ਵੀ ਹੈਗਾ, ਕਿਉਂਕਿ ਉਹ ਤੁਹਾਡਾ ਮਸਲ ਮਾਈਂਡ ਕਨੈਕਸ਼ਨ ਨੂੰ ਸਟਰੋਂਗ ਕਰਨ ਦੇ ਵਿੱਚ ਬਹੁਤ ਹੈਲਪ ਕਰਦਾ ਹੈਗਾ। ਡਿਊਰਿੰਗ ਸਲੀਪ ਜਿਹੜੀ ਤੁਹਾਡੀ ਬਾਡੀ ਰਿਲੈਕਸ ਕਰਦੀ ਹੈ, ਮਸਲਸ ਰਿਲੈਕਸ ਹੁੰਦੇ ਆ, ਤਾਂ ਉਹਦੇ ਪਿੱਛੇ ਮੈਗਨੀਜ਼ੀਅਮ ਦਾ ਬਹੁਤ ਵੱਡਾ ਰੋਲ ਹੈ। ਅਗਰ ਤੁਸੀਂ ਥਕਾਨ ਮਹਿਸੂਸ ਕਰਦੇ ਹੋ ਜਾਂ ਤੁਹਾਡੀ ਬਾਡੀ ਦੇ ਵਿੱਚ ਕਰੈਂਪਸ ਆ ਰਹੇ ਹੈ, ਤਾਂ ਉਹ ਮੈਗਨੀਜ਼ੀਅਮ ਦੀ ਡੈਫੀਸ਼ੀਐਂਸੀ ਕਰਕੇ ਹੋ ਸਕਦਾ। ਸੋ ਮੈਗਨੀਜ਼ੀਅਮ ਦੀ ਡੈਫੀਸ਼ੀਐਂਸੀ ਬਾਡੀ ਦੇ ਵਿੱਚ ਨਹੀਂ ਹੋਣੀ ਚਾਹੀਦੀ। ਹੁਣ ਆਉਂਦਾ ZMA ਦਾ ਲਾਸਟ ਅਤੇ ਬਹੁਤ ਜ਼ਰੂਰੀ ਇੰਗਰੀਡੀਐਂਟ ਵਿਟਾਮਿਨ B6। Vitamin B6 ਤੁਹਾਡੇ ਬ੍ਰੇਨ ਫੰਕਸ਼ਨਿੰਗ ਲਈ ਬਹੁਤ ਇੰਪੋਰਟੈਂਟ ਹੈ, ਮਤਲਬ ਇਹ ਤੁਹਾਡੇ ਸੋਚਣ, ਸਮਝਣ ਅਤੇ ਰਿਐਕਟ ਕਰਨ ਦੀ ਸਮਰੱਥਾ ਨੂੰ ਵਧਾ ਦਿੰਦਾ। ਅਤੇ ਇਸ ਤੋਂ ਇਲਾਵਾ B6 ਜੋ ਵੀ ਤੁਸੀਂ ਖਾਂਦੇ ਪੀਂਦੇ ਹੋ, ਉਸ ਨੂੰ ਬ੍ਰੇਕ ਡਾਊਨ ਕਰਕੇ ਐਨਰਜੀ 'ਚ ਕਨਵਰਟ ਕਰਨ 'ਚ ਤੁਹਾਡੀ ਹੈਲਪ ਕਰਦਾ। ਜਿਹੜਾ ਵਿਟਾਮਿਨ B6 ਹੈ, ਉਹ ਜ਼ਿੰਕ ਅਤੇ ਮੈਗਨੀਜ਼ੀਅਮ ਦੇ ਨਾਲ ਮਿਲ ਕੇ ਆਪਦੇ ਫੁੱਲ ਪੋਟੈਂਸ਼ੀਅਲ 'ਤੇ ਕੰਮ ਕਰਦਾ। ਮਤਲਬ ਤੁਸੀਂ ਇਹ ਸਮਝ ਲਓ ਕਿ ਜ਼ਿੰਕ, ਮੈਗਨੀਜ਼ੀਅਮ ਅਤੇ B6 ਆਪਸ 'ਚ ਭਾਈ ਭੈਣ ਨੇ। ਸੋ ਇਹ ਤਿੰਨੋਂ ਜਦੋਂ ਮਿਲ ਜਾਂਦੇ ਆ ਤਾਂ ਇਹ ਆਪਦੀ ਪੂਰੀ ਤਾਕਤ ਲਾ ਦਿੰਦੇ ਆ ਆਪਾਂ ਨੂੰ ਹੈਲਦੀ ਕਰਨ ਦੇ ਵਿੱਚ। ਇੱਕ ਵਾਰ ZMA ਦੇ ਮੇਨ ਮੇਨ ਫਾਇਦੇ ਮੈਂ ਦੁਬਾਰਾ ਰਿਪੀਟ ਕਰ ਦਿੰਦਾ। ਮਸਲ ਰਿਕਵਰੀ ਨੂੰ ਫਾਸਟ ਕਰ ਦੇਣਾ ਅਤੇ ਮਸਲ ਸੋਰਨੈਸ ਨੂੰ ਘਟਾ ਦੇਣਾ। ਮਤਲਬ ਜਦੋਂ ਵੀ ਆਪਾਂ ਇੰਟੈਂਸ ਵਰਕਆਊਟ ਕਰਦੇ ਹਾਂ ਤਾਂ ਆਪਾਂ next to next day feel ਕਰਦੇ ਹਾਂ ਕਿ ਮਸਲ ਦੇ ਵਿੱਚ ਟਾਈਟਨੈਸ ਹੈ ਜਾਂ ਪੇਨ ਜਾਂ ਫੀਲ ਕਰਦੇ ਹਾਂ ਮਸਲਸ ਦੇ ਵਿੱਚ, ਤਾਂ ਉਸ ਚੀਜ਼ ਤੋਂ ਆਪਾਂ ਨੂੰ ਬਚਾਉਂਦਾ ZMA। ਮੈਗਨੀਜ਼ੀਅਮ ਹੈ, ਉਹ ਆਪਣੇ ਮਸਲਸ ਨੂੰ ਰਿਲੈਕਸ ਕਰ ਦਿੰਦਾ, ਆਪਣੇ ਨਰਵਸ ਸਿਸਟਮ ਨੂੰ ਸ਼ਾਂਤ ਕਰ ਦਿੰਦਾ। ਮਤਲਬ ਆਪਾਂ ਨੂੰ ਉਹਦੇ ਨਾਲ ਨੀਂਦ ਬਹੁਤ ਵਧੀਆ ਆਉਂਦੀ ਹੈ, ਐਂ ਕਹਿ ਲਓ ਘੋੜੇ ਵੇਚ ਕੇ ਸੌਣ ਵਾਲੀ ਨੀਂਦ ਆਉਂਦੀ ਹੈਗੀ ਹੈ। ਤੋ ਨੈਕਸਟ ਟਾਈਮ ਜਦੋਂ ਆਪਾਂ ਉੱਠਦੇ ਹਾਂ ਤਾਂ ਆਪਾਂ ਪਹਿਲਾਂ ਨਾਲੋਂ ਜ਼ਿਆਦਾ ਐਨਰਜੈਟਿਕ ਅਤੇ ਸਟਰੋਂਗ ਫੀਲ ਕਰਦੇ ਹਾਂ।
ਮਤਲਬ ਇੱਦਾਂ ਫੀਲ ਹੁੰਦਾ ਜਿਵੇਂ ਕਿਸੇ ਨੇ ਬਾਡੀ ਨੂੰ ਰੀਸੈਟ ਕਰ ਦਿੱਤਾ ਹੋਵੇ। ਸੋ ਉਹ ਰੋਲ ਹੈ ਮੈਗਨੀਜ਼ੀਅਮ ਦਾ। ਇਹ ਤੁਹਾਡੇ ਇਮਿਊਨ ਸਿਸਟਮ ਨੂੰ ਬਹੁਤ ਸਟਰੋਂਗ ਬਣਾ ਦਿੰਦਾ ਅਤੇ ਤੁਸੀਂ ਬਹੁਤ ਹੱਦ ਤੱਕ ਕਾਫੀ ਬਿਮਾਰੀਆਂ ਤੋਂ ਬਚ ਸਕਦੇ ਹੋ। ਅਗਰ ਕਿਸੇ ਦੀ ਇਮਿਊਨਿਟੀ ਲੋ ਹੈ ਤਾਂ ਉਹਦੇ ਕੋਲ ਕੋਈ ਛਿੱਕ ਵੀ ਮਾਰਦੇ ਤਾਂ ਨੈਕਸਟ ਡੇ ਉਹਨੂੰ ਵੀ ਕੋਲਡ ਹੋ ਜਾਂਦਾ ਹੈਗਾ। ਇਹ ਆਪਾਂ ਆਮ ਹੀ ਦੇਖਦੇ ਹਾਂ, ਇਹ ਸਭ ਹੋ ਰਿਹਾ ਲੋ ਇਮਿਊਨਿਟੀ ਕਰਕੇ। ਸੋ ਇਮਿਊਨਿਟੀ ਦਾ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ। ਸਭ ਤੋਂ ਵੱਡਾ ਫਾਇਦਾ ਇਹ ਆਪਣੇ ਟੈਸਟੋਸਟੇਰੋਨ ਲੈਵਲਸ ਨੂੰ ਨੈਚੁਰਲ ਬੂਸਟ ਕਰਦਾ ਹੈਗਾ, ਜਿਹਦੇ ਨਾਲ ਮਤਲਬ ਸਟਰੈਂਥ, ਸਟੈਮਿਨਾ, ਐਂਡਿਓਰੈਂਸ, ਜੋ ਮਸਲ ਸਾਈਜ਼ ਹੈ, ਸਭ ਡਿਪੈਂਡ ਕਰਦਾ ਆਪਣੇ ਟੈਸਟੋਸਟੀਰੋਨ 'ਤੇ। ਅਗਰ ਇਹੀ ਲੋ ਹੋ ਗਿਆ ਤਾਂ ਫਿਰ ਕੁਛ ਵੀ ਪੋਸੀਬਲ ਨਹੀਂ ਹੈਗਾ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ZMA ਸਾਨੂੰ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ। ਬੇਸਿਕਲੀ ZMA ਹਰ ਇੱਕ ਪਰਸਨ ਨੂੰ ਨਹੀਂ ਲੈਣਾ ਚਾਹੀਦਾ, ਕਿਉਂਕਿ ਇਹ ਅਗਰ ਜ਼ਿਆਦਾਤਰ ਯੂਜ਼ ਕਰਦੇ ਆ ਐਥਲੀਟਸ, ਬਾਡੀ ਬਿਲਡਰਸ ਜਾਂ ਫਿਰ ਜਿਨ੍ਹਾਂ ਦੇ ਵਿੱਚ ਜ਼ਿੰਕ, ਮੈਗਨੀਜ਼ੀਅਮ, ਵਿਟਾਮਿਨ B6 ਦੀ ਡੈਫੀਸ਼ੀਐਂਸੀ ਹੁੰਦੀ ਹੈਗੀ ਹੈ, ਉਹਨਾਂ ਨੂੰ ਜ਼ਿਆਦਾ ਰੈਕਮੈਂਡ ਕੀਤਾ ਜਾਂਦਾ। ਤੁਸੀਂ ਅਗਰ ਤੁਹਾਡੀ ਨੀਂਦ ਪ੍ਰੋਪਰ ਨਹੀਂ ਹੈਗੀ, ਤੁਸੀਂ ਬਾਡੀ ਦੇ ਵਿੱਚ ਕ੍ਰੈਂਪਸ ਫੀਲ ਕਰ ਰਹੇ ਹੋ, ਤੁਹਾਡੀ ਰਿਕਵਰੀ ਪ੍ਰੋਪਰ ਤਰੀਕੇ ਨਾਲ ਨਹੀਂ ਹੋ ਪਾ ਰਹੀ ਹੈਗੀ, ਸਾਰਾ ਦਿਨ ਥਕਾਵਟ ਰਹਿੰਦੀ ਹੈ, ਚਿੜਚਿੜਾਪਨ ਰਹਿੰਦਾ, ਤਾਂ ਫਿਰ ਆਪਦੀ ਡਾਈਟ ਦੇ ਵਿੱਚ ZMA ਨੂੰ ਐਡ ਕਰ ਸਕਦੇ ਹੋ। ਹੁਣ ਤੁਸੀਂ ਸੋਚੋਗੇ ਕਿ ZMA ਆਪਾਂ ਨੂੰ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਣਾ ਚਾਹੀਦਾ। ਹਾਂ, ਤੁਸੀਂ ਬਿਲਕੁਲ ਟਰਾਈ ਕਰ ਸਕਦੇ ਹੋ। ਅਸੀਂ ਆਪਦੇ ਕਾਫੀ ਕਲਾਇੰਟਸ ਦੀ ਡਾਈਟ ਦੇ ਵਿੱਚ ZMA add ਕਰਦੇ ਹਾਂ ਅਤੇ ਕਾਫੀ ਕਲਾਇੰਟਸ ਲਈ ਇਹ ZMA ਜਿਹੜਾ ਉਹ ਗੇਮ ਚੇਂਜਰ ਸਾਬਿਤ ਹੋਇਆ ਹੈਗਾ। ਤੁਸੀਂ ਵੀ ਇਹਨੂੰ ਇੱਕ ਵਾਰ ਟਰਾਈ ਜ਼ਰੂਰ ਕਰ ਸਕਦੇ ਹੋ, ਬਟ ਇੰਨੀ ਕੁ ਗੱਲ ਮਾਈਂਡ 'ਚ ਜ਼ਰੂਰ ਰੱਖਿਓ ਕਿ ਕੋਈ ਵੀ ਸਪਲੀਮੈਂਟ ਆ, ਉਹ ਕਿਸੇ ਵੀ ਤਰ੍ਹਾਂ ਦਾ ਕੋਈ ਜਾਦੂ ਨਹੀਂ ਕਰਦਾ ਹੈਗਾ। ਇਹਦੇ ਲਈ ਥੋੜ੍ਹੇ ਜਿਹੇ ਪੇਸ਼ੈਂਸ ਜ਼ਰੂਰ ਚਾਹੀਦੇ ਆ ਅਤੇ ਇੱਕ proper diet, training and lifestyle follow ਕਰਨਾ ਬਹੁਤ ਜ਼ਰੂਰੀ ਹੈ। ZMA ਕਦੋਂ ਲੈਣਾ ਚਾਹੀਦਾ? ZMA ਤੁਸੀਂ ਰਾਤ ਨੂੰ ਸੌਣ ਤੋਂ 30 ਤੋਂ 60 ਮਿੰਟ ਪਹਿਲਾਂ ਇਹਨੂੰ ਯੂਜ਼ ਕਰ ਸਕਦੇ ਹੋ, ਬਟ ਇੰਨਾ ਕੁ ਧਿਆਨ ਰੱਖਿਓ ਕਿ ਇਹਨੂੰ ਕਿਸੇ ਵੀ ਹੋਰ ਸਪਲੀਮੈਂਟ ਜਾਂ ਫਿਰ ਕੈਲਸ਼ੀਅਮ ਰਿਚ ਫੂਡਸ ਜਿਵੇਂ ਕਿ ਦੁੱਧ ਵਗੈਰਾ ਦੇ ਨਾਲ ਨਾ ਲਓ, ਕਿਉਂਕਿ ਜ਼ਿੰਕ ਅਤੇ ਮੈਗਨੀਜ਼ੀਅਮ ਦੀ ਅਬਜ਼ੌਰਪਸ਼ਨ ਨੂੰ ਉਹ ਘਟਾ ਦਿੰਦਾ ਹੈਗਾ। ZMA ਦੇ ਕੋਈ ਸਾਈਡ ਇਫੈਕਟਸ ਤਾਂ ਹੈ ਨਹੀਂ। ZMA ਇੱਕ ਨੈਚੁਰਲ ਸਪਲੀਮੈਂਟ ਹੈ, ਸੋ ਇਹ 100% ਸੇਫ ਸਪਲੀਮੈਂਟ ਹੈ, ਇਸ ਦੇ ਕੋਈ ਸਾਈਡ ਇਫੈਕਟ ਨਹੀਂ ਹੈਗੇ। ਵੈਸੇ ਅਗਰ ਲੋੜ ਤੋਂ ਵੱਧ ਆਪਾਂ ਰੋਟੀ ਵੀ ਖਾ ਲਈਏ ਤਾਂ ਉਹ ਵੀ ਆਪਣਾ ਸਟਮਕ ਅਪਸੈਟ ਕਰ ਦਿੰਦੀ ਹੈਗੀ ਹੈ। ਸੋ ਇਸੇ ਤਰੀਕੇ ਨਾਲ ਜਿਹੜੇ ਸਪਲੀਮੈਂਟਸ ਆ ਉਹ ਵੀ ਹੁੰਦੇ ਆ। ਅਗਰ ਤੁਸੀਂ ਇਹਨੂੰ ਓਵਰਡੋਜ਼ ਲਓਗੇ ਤਾਂ ਤੁਹਾਨੂੰ ਨੌਜ਼ੀਆ, ਮਤਲਬ ਵੋਮਿਟ ਵਾਲੀ ਫੀਲਿੰਗ ਆ ਸਕਦੀ ਹੈ ਜਾਂ ਫਿਰ ਤੁਹਾਡਾ ਸਟਮਕ ਅਪਸੈਟ ਹੋ ਸਕਦਾ। ਸੋ ਇਸ ਤੋਂ ਇਲਾਵਾ ਮੇਜਰ ਸਾਈਡ ਇਫੈਕਟ ZMA ਦਾ ਕੋਈ ਨਹੀਂ ਹੁੰਦਾ ਹੈਗਾ। ਬਸ ਸਪਲੀਮੈਂਟ ਹਮੇਸ਼ਾ ਉਨੀ ਡੋਜ਼ ਲਓ ਜਿੰਨੀ ਤੁਹਾਨੂੰ ਐਕਚੁਅਲ ਦੇ ਵਿੱਚ ਜ਼ਰੂਰਤ ਹੈ। ZMA ਦੀ ਆਪਾਂ ਨੂੰ ਡੋਜ਼ ਕਿੰਨੀ ਰੱਖਣੀ ਚਾਹੀਦੀ ਹੈ? ZMA ਦੀ ਡੋਜ਼ ਵੇਰੀ ਕਰਦੀ ਹੈ ਪਰਸਨ ਟੂ ਪਰਸਨ, ਉਹਦਾ ਲਾਈਫ ਸਟਾਈਲ ਕਿਹੋ ਜਿਹਾ, ਉਹਦੀ ਫਿਜ਼ੀਕਲ ਐਕਟੀਵਿਟੀ ਕਿੰਨੀ ਕੁ ਹੈ, ਉਹਦੀ ਡਾਈਟ ਕਿਸ ਤਰ੍ਹਾਂ ਦੀ ਹੈ। ਸੋ ਅਗਰ ਆਪਾਂ ਰੈਕਮੈਂਡ ਡੋਜ਼ ਜਿਹੜੀ ਹੈ ਉਹਦੀ ਗੱਲ ਕਰੀਏ ਤਾਂ ਮੇਲਸ ਦੇ ਵਿੱਚ ਜ਼ਿੰਕ 30 mg, magnesium 450 mg and ਜਿਹੜਾ ਵਿਟਾਮਿਨ B6 ਹੈ ਉਹ 10 ਤੋਂ 11 mg use ਕਰਨਾ ਹੁੰਦਾ। ਐਂਡ ਜੋ ਫੀਮੇਲਸ ਨੇ ਉਹਨਾਂ ਦੇ ਵਿੱਚ zinc 20 mg, magnesium 300 mg and vitamin B6 6 ਤੋਂ 7 mg ਪਰ ਡੇ ਦਾ, ਇਹ ਜਿਹੜੀ ਹੈ ਰੈਕਮੈਂਡ ਡੋਜ਼ ਹੈ। ਪਰ ਇਹ ਡੋਜ਼ ਘੱਟ ਵੱਧ ਵੀ ਹੋ ਸਕਦੀ ਹੈ, ਕਿਉਂਕਿ ਸਪੋਜ਼ ਅਗਰ ਕੋਈ ਪਰਸਨ ਪਹਿਲਾਂ ਤੋਂ ਹੀ vitamin A to Z use ਕਰ ਰਿਹਾ ਤਾਂ ਇਹ ਜਿਹੜੇ ਮਿਨਰਲਸ ਹੈ ਜ਼ਿੰਕ ਐਂਡ ਮੈਗਨੀਜ਼ੀਅਮ, ਇਹ ਉਹਦੇ ਵਿੱਚ ਵੀ ਹੁੰਦੇ ਹੈਗੇ ਆ। ਸੋ ਇਹਨਾਂ ਦੀ ਜਿਹੜੀ ਵੈਲਿਊ ਹੈ ਉਹ ਉਸ ਮਲਟੀ ਵਿਟਾਮਿਨ ਦੇ ਵਿੱਚ ਦੇਖ ਕੇ ਆਪਾਂ ਕਿ ਜ਼ਿੰਕ ਮੈਗਨੀਜ਼ੀਅਮ ਕਿੰਨਾ, ਉਸ ਅਕੋਰਡਿੰਗ ਆਪਾਂ ਐਡਜਸਟ ਕਰ ਸਕਦੇ ਹਾਂ। ਸੋ ਉਹਦੇ ਅਕੋਰਡਿੰਗ ਘੱਟ ਵੀ ਹੋ ਸਕਦੀ ਹੈ। ਅਗਰ ਕਿਸੇ ਦਾ ਇੰਟੈਂਸ ਵਰਕਆਊਟ ਹੈ ਅਤੇ ਬਿਜ਼ੀ ਲਾਈਫ ਸਟਾਈਲ ਹੈ, ਸੋ ਉਹਦੇ ਅਕੋਰਡਿੰਗ ਜ਼ਿਆਦਾ ਵੀ ਹੋ ਸਕਦੀ ਹੈ। ਇਹ ਤੁਸੀਂ ਜੋ ਵੀ ਤੁਹਾਡਾ ਅਗਰ ਕੋਚ ਹੈ ਤਾਂ ਉਹਨਾਂ ਨਾਲ ਇੱਕ ਵਾਰ ਜ਼ਰੂਰ ਕੰਸਲਟ ਕਰ ਸਕਦੇ ਹੋ ਕਿ ਅਗਰ ZMA ਦੀ ਡੋਜ਼ ਆਪਾਂ ਕਿੰਨੀ ਰੱਖਣੀ ਹੈ। ਸਾਡੇ ਨਾਲ ਕੰਸਲਟ ਕਰਨਾ ਤਾਂ ਦਿੱਤੇ ਹੋਏ ਤੁਸੀਂ ਸਾਡੇ ਨੰਬਰਸ 'ਤੇ ਕਾਲ ਕਰ ਸਕਦੇ ਹੋ ਜਾਂ WhatsApp ਕਰ ਸਕਦੇ ਹੋ, ਅਸੀਂ ਵੀ ਤੁਹਾਡੀ ਹੈਲਪ ਕਰਾਂਗੇ। ਇਹ ਸੀ ਉਹ ਹਰ ਸਵਾਲ ਜੋ ZMA ਬਾਰੇ ਸਾਨੂੰ ਪੁੱਛਦੇ ਆ ਮੁੰਡੇ ਕਿ ਕਦੋਂ ਲੈਣਾ, ਕਿਵੇਂ ਲੈਣਾ। ਸਾਡੀ ਕੋਸ਼ਿਸ਼ ਤਾਂ ਇਹੀ ਸੀਗੀ ਕਿ ਅਸੀਂ ਹਰ ਇੱਕ ਡਾਊਟ ਇਸ ਵੀਡੀਓ ਦੇ ਵਿੱਚ ਤੁਹਾਡਾ ZMA ਨੂੰ ਲੈ ਕੇ ਕਲੀਅਰ ਕਰਤਾ। ਐਂਡ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਅਸੀਂ ਹੋਰ ਵੀ ਜਿਹੜੇ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੇ ਆ ਸਪਲੀਮੈਂਟਸ ਆਪਣੀ ਲਾਈਫ ਦੇ ਵਿੱਚ, ਉਹਨਾਂ 'ਤੇ ਵੀਡੀਓਜ਼ ਲੈ ਕੇ ਆਵਾਂਗੇ। ਇਹ ਵੀਡੀਓ ਦੇਖ ਕੇ ਅਗਰ ਤੁਸੀਂ ZMA use ਕਰੋਗੇ ਤਾਂ ਇਸ ਦੇ ਤੁਹਾਨੂੰ ਕੀ ਬੈਨੀਫਿਟਸ ਦੇਖਣ ਨੂੰ ਮਿਲੇ ਤੇ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ, ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਐਂਡ ਲਾਈਕ ਐਂਡ ਸ਼ੇਅਰ ਵੀ ਕਰ ਦਿਓ, ਇਹਦੇ ਨਾਲ ਥੋੜ੍ਹਾ ਜਿਹਾ ਹੌਸਲਾ ਬਣਿਆ ਰਹਿੰਦਾ ਕਿ ਅਸੀਂ ਮੋਟੀਵੇਟ ਹੁੰਦੇ ਹਾਂ ਅੱਗੇ ਤੋਂ ਹੋਰ ਇਹੋ ਜਿਹੀਆਂ ਵੀਡੀਓ ਲੈ ਕੇ ਆਉਣ ਲਈ। ਐਂਡ ਜੋ ਵੀ ਤੁਹਾਨੂੰ ਦੱਸਾਂਗੇ ਉਹ 100% ਜੈਨੂਅਨ ਦੱਸਾਂਗੇ, ਜੋ ਹੈ ਉਹੀ ਦੱਸਾਂਗੇ। ਅਗਰ ਤੁਹਾਨੂੰ ਨੌਲੇਜ ਦੇਣੀ ਹੈ ਤਾਂ ਸਾਨੂੰ ਖੁਦ ਨੂੰ ਅਪ ਟੂ ਡੇਟ ਰੱਖਣਾ ਹੀ ਪੈਣਾ ਹੈਗਾ ਹਰ ਇੱਕ ਸਪਲੀਮੈਂਟ ਦੇ ਵਿੱਚ, ਜੋ ਸਾਡੀ ਲਾਈਨ ਹੈਗੀ ਹੈ, ਜੋ ਪ੍ਰੋਫੈਸ਼ਨ ਹੈਗਾ ਸਾਡਾ। ਸੋ ਅਗਰ ਤੁਸੀਂ ਚਾਹੁੰਦੇ ਹੋ ਕਿ ਅੱਗੇ ਤੋਂ ਅਸੀਂ ਸਪਲੀਮੈਂਟਸ 'ਤੇ ਇਹੋ ਜਿਹੀਆਂ ਵੀਡੀਓਜ਼ ਲੈ ਕੇ ਆਉਂਦੇ ਰਹੀਏ ਤਾਂ ਪਲੀਜ਼ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਐਂਡ ਕਮੈਂਟ ਵੀ ਕਰਿਆ ਕਰੋ। ਸੋ ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਹੁਣ ਨੈਕਸਟ ਦੇਖਦੇ ਹਾਂ ਕਿ ਕਿਹੜੇ ਸਪਲੀਮੈਂਟ ਦੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਤੱਕ। ਓਨਾ time stay strong, stay healthy. Thank you.